ਇਸ ਵਕਤ sidhu moosewala ਦੀ ਹਵੇਲੀ ਦੇ ਵਿੱਚ ਖੜੇ ਹਾਂ ਤੇ ਆ ਜਿੰਨੇ ਵੀ ਦੇਖ ਸਕਦੇ ਹੋ ਸਾਡੇ ਵੀਰ ਮੀਰ ਆਲਮ ਇੱਥੇ ਪਹੁੰਚ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ।
ਮੈਂ ਕਹਿੰਦਾ ਜੀ ਲੱਖ ਲੱਖ ਵਧਾਈਆਂ ਤੇ ਤੁਹਾਨੂੰ ਵੀ ਮੁਬਾਰਕਾਂ, ਕੈਮਰੇ ਵਾਲਿਆਂ ਨੂੰ ਮੁਬਾਰਕਾਂ, ਪੂਰੇ ਏਰੀਏ ਨੂੰ ਮੁਬਾਰਕਾਂ ਜੀ। ਪ੍ਰਮਾਤਮਾ ਸਾਰਿਆਂ ਨੂੰ ਮੁਬਾਰਕਾਂ ਦੇਵੇ ਤੇ ਲੱਖ ਲੱਖ ਵਧਾਈਆਂ ਤੇ ਸਭ ਤੋਂ ਜ਼ਿਆਦਾ ਇਹਦੀ ਭੂਆ ਨੂੰ ਮੁਬਾਰਕਾਂ।
ਇਹ ਇਹਦੀ ਇਹਦੀ ਭੂਆ ਨੂੰ ਕਾਹਤੋਂ?
ਇਹਦੀ ਭੂਆ ਲ- ਨੇੜੇ ਸਾਡੇ ਰਹਿੰਦੀ ਹੈ, ਲਾਗੇ ਜ਼ਿਆਦਾ ਰਹਿੰਦੀ ਹੈ।
ਅੱਛਾ, ਜੁਗਤਾਂ ਥੋੜੀਆਂ ਜਿਹੀ ਹੋ ਜਾਣ, ਮੈਂ ਚਾਹੁੰਦਾ ਕਿ ਖੁਸ਼ੀ ਦਾ ਵੇਲਾ ਆ ਤੇ ਦੋ ਸਾਲ ਬਾਅਦ ਇਸ ਹਵੇਲੀ ਦੇ ਵਿੱਚ ਖੁਸ਼ੀਆਂ ਪਹੁੰਚੀਆਂ ਨੇ ਤੇ ਜੁਗਤਾਂ ਥੋੜੀਆਂ ਜਿਹੀ ਹੋ ਜਾਣ ਜਿੱਦਾਂ ਕਰਦੇ ਹੁੰਦੇ ਤੁਸੀਂ।
ਹਾਂ ਜੁਗਤਾਂ ਲਾਵਾਂਗੇ ਜੀ, ਥੋੜੇ ਹੁਣੇ ਤਾਂ ਪਹੁੰਚੇ ਆ ਨਾਲੇ। ਮੈਂ ਕਹਿੰਦਾ ਪੂਰੀਆਂ ਰੌਣਕਾਂ ਲਾਵਾਂਗੇ, ਸ਼ਾਮ ਤੱਕ ਇੱਥੇ ਆ ਭਾਵੇਂ ਰਾਤ ਹੀ ਰਹਿ ਜਾਈਏ। ਜੁਗਤਾਂ ਵੀ ਲਾਵਾਂਗੇ ਤੇ ਵਧਾਈ ਵੀ ਲੈ ਕੇ ਜਾਵਾਂਗੇ। ਵਧਾਈ ਦੀ ਡਿਮਾਂਡ ਰੱਖੀ ਹੈ ਸਵਾ ਪੰਜ ਲੱਖ ਰੁਪਈਆ, ਚਾਹੇ ਮਰਾਸੀ ਅਫਸਰੀ ਚ ਇਕੱਠੇ ਹੋ ਕੇ ਲੜਨਾ ਪਈਏ।
ਅੱਛਾ, ਸਵਾ ਪੰਜ ਲੱਖ ਰੁਪਇਆ ਲੈ ਕੇ ਜਾਣਾ।
ਮੈਂ ਕਹਿੰਦਾ ਡੇਢ ਕਿਲੋ ਸੋਨੇ ਦੀ ਛਾਪ ਵੀ ਲਾਂਗੇ ਨਾਲ, ਹੋਰ ਭਾਵੇਂ ਗਲ 'ਚ ਪਾਣੀ ਮਨਜ਼ੂਰ।
ਅੱਛਾ, ਤੁਸੀਂ ਲੇਟ ਨਹੀਂ ਹੋਗੇ? ਕੱਲ ਹੀ ਪਹੁੰਚੇ ਕਿ ਅੱਜ ਆਇਓ?
ਮੈਂ ਕਹਿੰਦਾ ਸਾਨੂੰ ਪਤਾ ਤਾਂ ਰਾਤ ਹੀ ਲੱਗਿਆ ਸੀ, ਪਰ ਥੋੜਾ
ਚਾਹ ਭੁੱਲ ਗਏ ਕਾਲੀ ਕਾਲੀ ਚ ਅਸੀਂ ਤਾਂ।
ਹਾਂ, ਚਾਹ ਨਹੀਂ
ਚਾਹ ਵੀ ਨਹੀਂ,
ਚਾਹ ਵੀ ਨਹੀਂ ਪੀਤੇ, ਮੋਟਰਸਾਈਕਲਾਂ ਦੇ ਟਾਇਰ ਇੱਥੇ ਖੜੇ ਆ ਕੇ, ਬ੍ਰੇਕਾਂ ਵੀ ਨਾ ਖਿੱਤਰ ਵੀ ਨਹੀਂ ਲੱਗੇ
ਚਾਹ ਨਹੀਂ ਪੀਤੀ?
ਸਾਨੂੰ ਡਰ ਲੱਗਦਾ ਸੀ ਵੀ ਕਿਤੇ ਹੋਰ ਕੋਈ ਮਰਾਸੀ ਵਧਾਈ ਨਾ ਲੈ ਜੇ।
ਸੋ।
ਅੱਛਾ, ਕਿਹੜੇ ਏਰੀਏ ਤੇ ਰਹਿਣ ਵਾਲੇ ਆਪਾਂ?
ਆਪਣਾ ਜੀ ਏਰੀਆ ਤਾਂ ਸਰਦੂਲਗੜ੍ਹ ਹੈ, ਮੇਰਾ ਪਿੰਡ ਪਨਿਆਰੀ ਹੈ, ਸਰਸੇ ਦੇ ਲਾਗੇ, ਹਰਿਆਣਾ 'ਚ ਬਾਰਡਰ 'ਚ। ਹਾਂ ਹਾਂਜੀ।
ਬਾਰਡਰ ਤੋਂ, ਬਾਰਡਰ ਤੋਂ ਆਇਓ।
ਉਹ ਮੈਂ ਕਹਿੰਦਾ ਅੱਲਾਹ ਪਾਕ ਨੇ ਸੋਹਣਾ ਰੰਗ ਲਾਇਆ, ਹਲੇ ਤੱਕ ਤਾਂ ਬਾਰਡਰ ਤੋਂ ਮਰਾਸੀ ਪਤਾ ਨਹੀਂ ਕਿੱਥੋਂ ਕਿੱਥੋਂ ਨਿਕਲ ਕੇ ਆਉਣਗੇ, ਹਲੇ ਤਾਂ ਦੱਬੇ ਪਏ ਨੇ ਥੱਲੇ।
ਅੱਧੇ ਦੱਬੇ ਪਏ ਆ ਮਰਾਸੀ ਸਾਡੇ। ਬਹੁਤ ਖੁਸ਼ੀ ਹੋਈ ਹੈ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੈਗੀ।
ਕੁਛ ਤਾਂ ਦੂਰ ਬੈਠੇ ਆ, ਕਈ ਤਾਂ ਦੂਰ ਬੈਠੇ ਆ, ਮਰਾਸੀ ਵਿਆਹ ਸ਼ਾਦੀ 'ਚ ਫਸੇ ਆ। ਉਹਨਾਂ ਨੂੰ ਜਿਵੇਂ ਜਿਵੇਂ ਹੁਣ ਵੀਡੀਓ ਜਾਊਗੀ, ਗਾਂਹ ਤੋਂ ਗਾਂਹ ਇਕੱਠੇ ਹੋ ਕੇ ਆਉਣਗੇ, ਚਾਹੇ ਟਰੱਕ ਕਰਾ ਕੇ ਲੈਣੇ ਪੈਣ, ਮਰਾਸੀ ਇਕੱਠੇ ਹੋ ਜਾਣਗੇ।
ਦੋ ਬੋਲ ਖੁਸ਼ੀ ਤੇ, ਦੋ ਬੋਲ ਖੁਸ਼ੀ ਦੇ ਹੋ ਜਾਣ।
ਆਇਆ ਵੀ,
ਇੱਧਰ ਇੱਧਰ ਕੈਮਰੇ ਵੱਲ ਮੂੰਹ ਘੁਮਾ ਕੇ।
ਆਇਆ ਵੀ, ਆਇਆ ਵੀ। ਹੋਏ ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਤੇਰੇ ਕਾਕੇ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਕਾਕੇ ਨੂੰ ਸਜਾਇਆ ਲਾਲਾ
ਫੁੱਲ ਕਲੀਆਂ।
ਹੋ ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਤੇਰੇ ਕਾਕੇ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਕਾਕੇ ਨੂੰ ਸਜਾਇਆ। ਹਾਂ ਬੋਲ।
ਫੁੱਲ ਕਲੀਆਂ ਏ ਲੋਰੀਆਂ ਤੇਰੇ ਬੰਡਣੀ ਵਧਾਈਆਂ, ਉਹ ਜੁਗਾ ਤਾਂ ਜੀਵੇ ਤੇਰਾ ਸੌ ਬੰਦੜਾ।
ਹੋ ਜੁਗਾ ਤਈ ਜੀਵੇ ਤੇਰਾ ਸੋਹਣਾ ਕਾਕਾ।
ਓ ਲੋਰੀਆਂ ਮੁੰਡੇ ਦੀ ਮੰਮੀ ਗਵਾਵੇ, ਡੈਡੀ ਮੁੰਡੇ ਦਾ ਸ਼ਗਨ ਮਨਾਵੇ।
ਹਾਂ ਹੋ ਡੇੜੀ ਮੁੰਡੇ ਦਾ ਸ਼ਗਨ ਮਨਾਵੇ, ਓ ਖੁਸ਼ੀਆਂ ਦੇ ਵਿਹੜੇ ਵਿੱਚ ਓ ਲਾਇਆ ਲੜੀਆਂ, ਖੁਸ਼ੀਆਂ ਦੇ ਵਿਹੜੇ ਵਿੱਚ ਓ ਲਾਇਆ ਚੜੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ।
ਤੇ ਭਾਰੀ ਡਿਮਾਂਡ ਵੀ ਇਹਨਾਂ ਨੇ ਕੀਤੀ ਆ, ਕਹਿੰਦੇ ਕਿ ਸਵਾ ਪੰਜ ਲੱਖ ਰੁਪਇਆ ਲੱਗ ਜਾਣਾ।
ਹਾਂਜੀ ਹਾਂਜੀ, ਸਵਾ ਪੰਜ ਲੱਖ ਰੁਪਇਆ ਤੇ ਡੇਢ ਕਿਲੋ ਸੋਨੇ ਦੀ ਛਾਪ, ਉਹ ਵੀ ਸੰਧੂਆਂ ਦੇ ਵਿਹੜੇ ਚੋਂ।
ਵਾਹ ਵਾਹ ਵਾਹ। ਸੋ ਇੱਥੇ ਮੀਰ ਆਲਮਾਂ ਨੇ ਰੰਗ ਬੰਨ ਦਿੱਤਾ ਹਵੇਲੀ ਦੇ ਵਿੱਚ, ਦੋ ਸਾਲ ਬਾਅਦ ਖੁਸ਼ੀਆਂ ਅ, ਵਾਪਸ ਆ ਚੁੱਕੀਆਂ ਨੇ। ਤੇ ਮੈਂ ਤੁਹਾਨੂੰ ਇੱਕ ਵਾਰ ਅ, ਸਿੱਧੂ ਦੇ ਜਿਹੜੇ ਫ- ਸਿੱਧੂ ਬਾਈ ਦੇ ਜਿੰਨੇ ਫੈਨਸ ਨੇ ਇੱਥੇ ਦੂਰੋਂ ਦੂਰੋਂ ਆਉਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿ ਅ, ਸਿੱਧੂ ਬਾਈ ਦੇ ਜਿਹੜੇ ਟਰੈਕਟਰ ਨੇ ਜਾਂ ਉਹਨਾਂ ਦੀਆਂ ਗੱਡੀਆਂ ਨੇ, ਉਹਨਾਂ ਦੇ ਨਾਲ ਫੋਟੋਆਂ ਖਿਚਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਅ, ਥੋੜੇ ਹੋਰ ਸਮੇਂ ਦੇ ਵਿੱਚ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲਣੀ, ਇਹ ਪਤਾ ਲੱਗ ਰਿਹਾ ਫੈਨਸ ਦੇ ਕੋਲੋਂ ਕਿ ਹੋਰ ਵੀ ਬਹੁਤ ਜ਼ਿਆਦਾ ਇੱਥੇ ਫੈਨਸ ਜਿਹੜੇ ਨੇ ਉਹ ਆਉਣਗੇ ਦੂਰੋਂ ਦੂਰੋਂ। ਹੋਰ ਵੀ ਜਿਸ ਜਿਸ ਤਰੀਕੇ ਦੇ ਨਾਲ ਇੱਥੇ ਅ, ਬਾਈ ਸਾਡੇ ਇੱਥੇ ਮੀਰ ਆਲਮ ਪਹੁੰਚੇ ਨੇ, ਹੋਰ ਵੀ ਇੱਥੇ ਲੋਕ ਜਿਹੜੇ ਹੋਰ ਆਉਣੇ ਅ, ਸ਼ੁਰੂ ਹੋ ਚੁੱਕੇ ਨੇ। ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਇੱਥੇ, ਛੋਟੇ ਛੋਟੇ ਬੱਚੇ ਆਉਣੇ ਵੀ ਜਿਹੜੇ ਸਿੱਧੂ ਬਾਈ ਦੇ ਫੈਨਸ ਨੇ। ਹਾਂਜੀ, ਇਹ ਕਿੰਨੀ ਉਮਰ ਜੀ ਬੇਟੀ ਦੀ?
ਹਾਂ
ਸਾਲ ਦੋ ਸਾਲ।
ਹਾਂ, ਕਿੱਥੋਂ ਆਏ ਤੁਸੀਂ?
ਅਸੀਂ ਬਰਨਾਲੇ ਤੋਂ ਆਏ।
ਅਸੀਂ ਮੋਗੇ ਤੋਂ।
ਅੱਛਾ, ਮੋਗੇ ਤੋਂ ਆਏ ਹੋ।
ਹਾਂਜੀ,
ਤੇ ਜਦੋਂ ਖਬਰ ਪਤਾ ਲੱਗੀ ਕਿ ਦੁਬਾਰਾ ਖੁਸ਼ੀਆਂ ਇਸ ਹਵੇਲੀ ਦੇ ਵਿੱਚ,
ਇਸੇ ਵਾਸਤੇ ਆਏ ਆ ਅਸੀਂ ਵੀ ਦੁਬਾਰਾ ਚਲੋ ਸਿੱਧੂ ਮੂਸੇਵਾਲੇ ਨੇ ਜਨਮ ਲਿਆ ਹੈ, ਇਹਦੇ ਕਰਕੇ ਮਿਲਣ ਵਾਸਤੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਆ।
ਪੂਰਾ ਪਰਿਵਾਰ ਆਇਆ।
ਹਾਂਜੀ, ਪੂਰਾ ਪਰਿਵਾਰ ਲੈ ਕੇ ਆਏ ਆ।
ਕਿ- ਕਿੰਨੇ ਕਿੰਨੇ ਕੇ ਜਾਣੇ ਨੇ?
ਅਸੀਂ ਹੈਗੇ ਆ ਅਠਾਰਾਂ ਜਣੇ,
ਅੱਛਾ, ਅਠਾਰਾਂ ਜਾਣੇ ਆਏ ਨੇ।
ਉੱਥੋਂ ਆਏ ਆ ਮੋਗੇ ਤੋਂ।
ਹਾਂਜੀ ਹਾਂਜੀ ਮੂਸੇ ਵਾਲਾ ਵਾਲਾ ਮੂਸੇ ਵਾਲਾ ਸਟਾਈਲ ਕਰ ਦੋ, ਕਿਹੜਾ ਕਰਦੇ ਹੁੰਦੇ ਆ?
ਮੂਸੇਵਾਲਾ ਕਰੀ ਸਟਾਈਲ।
ਕਰਦੇ ਪੱਟ ਪੱਟ ਭਰਾ ਹਾਂ, ਮਾਰ ਪੱਟ ਪਰ ਪੱਟ ਭਰਾ ਦੇ, ਮਾਰ ਦੇ।
ਥਾ- ਥਾਪੀ ਥਾਪੀ ਮਾਰ ਕੇ ਦਿਖਾ ਦਿਓ। ਅੱਛਾ, ਉਧਰ ਕੈਮਰੇ ਦੇ ਵਿੱਚ, ਇੱਧਰ ਇੱਧਰ
ਕੈਮਰਾ ਕਨ ਕੈਮਰਾ
ਅੱਗਾ ਮਾਰ ਦੇ, ਅੱਗਾ ਮਾਰ।
ਕੈਮਰੇ ਦੇ ਵਿੱਚ, ਕੈਮਰੇ
ਮਾਰ, ਥਾਪੇ ਮਾਰ ਦੇ, ਥਾਪੇ।
ਆ ਇਹ ਇਹ ਨੇ ਫੈਨਸ ਤੇ ਬੱਚਾ ਬੱਚਾ ਐਵੇਂ ਨਹੀਂ ਕੋਈ ਗਾ ਗਿਆ ਕਿ ਬੱਚਾ ਬੱਚਾ ਫੈਨ ਜੱਟ ਦਾ, ਤੇ ਇਹ ਇਹ ਚੀਜ਼ਾਂ ਸਾਹਮਣੇ ਨੇ। ਸੋ ਹੋਰ ਪੇਸ਼ ਅ, ਹੋਰ ਵੀ ਚੀਜ਼ਾਂ ਤੁਹਾਡੇ ਅ, ਅੱਗੇ ਲੈ ਕੇ ਆਉਂਦੇ ਰਵਾਂਗੇ। ਦੇਖਦੇ ਰਹੋ Dainik Savera ਟੀਵੀ।